ਤੁਹਾਡਾ ਸਾਰਿਆਂ ਦਾ ਪੰਜਾਬੀ ਤਾਲੀਮ ਦੇ ਵਿੱਚ। ਮੈਂ ਜੀ Gagan Firdausi, assistant professor Haryana ਦੇ ਸੈਸ਼ਨ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ, ਜੀ ਆਇਆਂ ਨੂੰ ਆਖਦਾ ਹਾਂ। ਵਿਦਿਆਰਥੀ ਸਾਥੀਓ, ਕੱਲ੍ਹ ਵਾਲੀ ਵੀਡੀਓ ਦੀ ਜੇ ਮੈਂ ਗੱਲ ਕਰਾਂ ਤਾਂ ਕੱਲ੍ਹ ਅਸੀਂ Unit 1 ਦੀ ਗੱਲ ਕੀਤੀ ਸੀ। ਇਹ ਵੈਸੇ ਮੇਰਾ ਪੇਡ ਬੈਚ ਹੈ, ਜਿਹਨੂੰ ਮੈਂ ਡੈਮੋਜ਼ ਦੇ ਰੂਪ ਦੇ ਵਿੱਚ ਤੁਹਾਨੂੰ ਸ਼ੁਰੂ ਕਰਨ ਜਾ ਰਿਹਾ। ਪਹਿਲੇ ਕੁਝ ਹਫ਼ਤੇ ਆਪਾਂ ਫ੍ਰੀ ਆਫ ਕਾਸਟ ਇੱਕ ਦੋ ਯੂਨਿਟਸ ਕਰਾਂਗੇ, ਉਸ ਤੋਂ ਬਾਅਦ ਮੂਵ ਔਨ ਕਰਾਂਗੇ ਦੂਜੇ। ਤਾਂ ਆਪਾਂ ਯੂਨਿਟ ਜਿਹੜੀ ਸੀਗੀ ਫਸਟ ਕਰ ਰਹੇ ਹਾਂ, ਠੀਕ ਹੈ ਜੀ। ਮੈਂ ਹਰ ਇੱਕ ਯੂਨਿਟ ਦੇ ਇੰਪੋਰਟੈਂਟ ਕੁਐਸਚਨ ਜਿਹੜੇ ਆ ਤੁਹਾਨੂੰ ਤਿਆਰ ਕਰਵਾ ਦੂੰਗਾ, ਤਾਂ ਜੋ ਤੁਹਾਡੇ ਪੇਪਰ ਦੇ ਵਿੱਚ ਇੱਕ ਤਾਂ ਗੱਲ ਇਹ ਹੋਊਗੀ ਕਿ ਸਵਾਲ ਜਿੱਥੋਂ ਮਰਜ਼ੀ ਆ ਜਾਏ, ਤੁਸੀਂ ਇਹਨੂੰ ਬੇਸਿਕ ਪੈਟਰਨ ਦੇਖਣੇ ਕਿ ਬੇਸਿਕ ਕਿਵੇਂ ਹੁੰਦੇ ਨੇ, ਕਿੱਦਾਂ ਅਸੀਂ ਲਿਖਣਾ ਹੈ। ਦੂਜਾ ਅਸੀਂ ਕੀ ਕਰਨਾ ਕਿ ਸਪੋਜ਼ ਕਰੋ ਅਸੀਂ ਜਿਹੜੇ ਮੇਜਰ ਤੇ ਮੋਸਟ ਇੰਪੋਰਟੈਂਟ ਟੌਪਿਕ ਆ, ਜਿਹੜੇ ਪਿਛਲੇ ਕੁਝ ਸਾਲਾਂ ਤੋਂ ਪੰਜਾਬੀ ਇਮਤਿਹਾਨ ਦੇ ਨਾਲ ਰਿਲੇਟਡ ਸਬਜੈਕਟਿਵ ਪੇਪਰ 'ਚ ਆਉਂਦੇ ਆ, ਉਹ ਤਿਆਰ ਕਰ ਲਾਂਗੇ। ਤਾਂ ਤੁਸੀਂ ਕੋਈ ਵੀ ਜਿਹੜਾ ਸਵਾਲ ਹੈ ਉਹ ਆਰਾਮ ਨਾਲ ਜਿਹੜੇ ਸਵਾਲ ਮੈਂ ਤਿਆਰ ਕਰਨੇ ਆ ਉਹ 'ਚੋਂ ਤੁਸੀਂ ਕਰ ਸਕਦੇ ਹੋ। ਤਾਂ ਆਪਣੀ ਇਹ ਸਟ੍ਰੈਟਜੀ ਰਹਿਣ ਵਾਲੀ ਹੈ ਨੰਬਰ 1, ਠੀਕ ਹੈ ਜੀ। ਸੋ ਡੇ ਬਾਏ ਡੇ ਤੁਹਾਨੂੰ ਮੈਂ ਟਾਸਕ ਵੀ ਦਊਂਗਾ, ਜਿਹੜੇ ਟਾਸਕ ਦੇ ਵਿੱਚ ਤੁਸੀਂ ਡੇਲੀ ਦੇ ਪਹਿਲਾਂ ਦੋ ਦੋ ਕੁਐਸਚਨ ਲਿਖਣੇ ਆ, ਕਿਉਂਕਿ ਫਿਰ ਹੌਲੀ ਹੌਲੀ ਆਪਾਂ ਗਿਣਤੀ ਵਧਾਉਂਦੇ ਜਾਵਾਂਗੇ, ਚਾਰ ਹੋ ਜਾਣਗੇ। ਤੁਸੀਂ ਟਾਈਮ ਲਾ ਕੇ ਆਪਣੀ ਉਹਨਾਂ ਸਪੀਡ ਵੀ ਤੁਹਾਡੀ ਇਨਕਰੀਜ਼ ਹੋਊਗੀ, ਠੀਕ ਹੈ। ਤੁਹਾਡੇ ਕੋਲ ਕੁਐਸਚਨ ਮੈਂ ਟਫ ਦਊਂਗਾ, ਤੁਸੀਂ ਲਿਖਣੇ ਆ। ਤਾਂ ਤੁਸੀਂ ਨਾਲ ਨਾਲ ਰੱਟਾ ਨਹੀਂ ਲਾਉਣਾ, ਸਿਰਫ ਚੀਜ਼ਾਂ ਨੂੰ ਸਮਝਣਾ ਹੈ। ਸਮਝਣ ਤੋਂ ਬਾਅਦ ਉਹਦੇ ਵਿੱਚ ਫੈਕਟ ਜਿਹੜੇ ਆ ਉਹ ਯਾਦ ਕਰ ਲੈਣੇ ਆ ਤੇ ਉਹਨੂੰ ਲਿਖਣ ਦੀ ਪ੍ਰੈਕਟਿਸ ਕਰਨੀ ਹੈ ਕਿ ਆਈਡੀਆ ਫਾਰਮੇਸ਼ਨ ਕਿਵੇਂ ਦਾ ਹੈ। ਹੁਣ ਅੱਜ ਦੀ ਜੇ ਮੈਂ ਗੱਲ ਕਰਾਂ, ਅੱਜ ਦਾ ਜਿਹੜਾ ਸਿਰਫ ਆਪਾਂ ਐਨਾਲਿਸਿਸ ਕਰਨਾ। ਦੇਖੋ, ਮੈਂ ਇੰਨੀ ਗੱਲ ਸਮਝਦਾ ਕਿ ਜਿਹੜੇ ਅਸਿਸਟੈਂਟ ਪ੍ਰੋਫੈਸਰ ਦੀ ਤਿਆਰੀ ਕਰ ਰਹੇ ਆ, ਉਹਨਾਂ ਨੇ ਬੱਚਿਓ ਆਪਣੇ ਰਾਈਟਿੰਗ ਸਕਿੱਲਸ ਇੰਪਰੂਵ ਕਰਨੇ ਆ। ਰਾਈਟਿੰਗ ਸਕਿੱਲਸ ਇੰਪਰੂਵ ਕਰਨ ਦੇ ਲਈ ਸਭ ਤੋਂ ਪਹਿਲਾਂ ਜਿਹੜੀ ਮੇਨ ਚੀਜ਼ ਹੁੰਦੀ ਹੈ, ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਨੌਲੇਜ ਮਤਲਬ ਕਿ ਕੋਈ ਵੀ ਤੁਹਾਡਾ ਕੰਸੈਪਟ ਆ, ਸੰਕਲਪ ਹੈ, ਸੰਕਲਪ ਨੂੰ ਤੁਸੀਂ ਧਿਆਨ ਨਾਲ ਪੜ੍ਹਨਾ ਹੈ। ਤੁਸੀਂ ਬੁੱਕ ਤੋਂ ਰੀਡ ਕਰੋ, ਰੀਡ ਕਰਕੇ ਉਹਦੇ 'ਚ ਮੇਨ ਪੁਆਇੰਟ ਕੱਢੋ, ਠੀਕ ਹੈ। ਉਹ ਮੈਂ UGC NET 'ਚ ਬੱਚੇ ਨੂੰ ਕਰਾਏ ਹੋਏ ਆ। ਫਿਰ ਵੀ 25 ਤਰੀਕ ਤੋਂ ਸਾਡਾ UGC NET ਦਾ ਵੀ ਸ਼ੁਰੂ ਹੋਣ ਜਾ ਰਿਹਾ, 25 ਜਨ ਤੋਂ, ਠੀਕ ਹੈ। UGC NET ਸ਼ੁਰੂ ਹੋਊਗਾ ਤਾਂ ਉਹਦੇ 'ਚ ਤੁਹਾਨੂੰ ਬੇਸਿਕ ਕਰਵਾਇਆ ਜਾਊਗਾ, ਜਿਹਦੇ ਵਿੱਚ ਤੁਹਾਨੂੰ ਫੈਕਟ, ਨੌਲੇਜ, ਕੰਸੈਪਟ ਹੋਣਗੇ। ਤੇ ਆਹ ਜਿਹੜਾ ਸੈਸ਼ਨ ਹੋਊਗਾ, ਇਹ 'ਚ ਤੁਹਾਨੂੰ ਰਾਈਟਿੰਗ ਦਿਖਾਇਆ ਜਾਊਗਾ ਵੀ ਕੁਐਸਚਨ ਨੂੰ ਲਿਖਣਾ ਕਿੱਦਾਂ ਹੈ, ਠੀਕ ਹੈ। ਇਹਦੇ ਬਾਰੇ ਗੱਲਬਾਤ ਕੀਤੀ ਜਾਊਗੀ। ਸੋ ਤੁਸੀਂ ਆਪਣੇ ਰਾਈਟਿੰਗ ਸਕਿੱਲਸ ਤੇ ਇੰਪਰੂਵ ਕਰਨਾ। ਰਾਈਟਿੰਗ ਸਕਿੱਲ ਦੇ ਵਿੱਚ ਕੀ ਕੀ ਆ ਜਾਂਦਾ? ਸਭ ਤੋਂ ਨੰਬਰ ਪਹਿਲਾਂ ਕਿ ਤੁਹਾਡੀ ਹੈਂਡ ਰਾਈਟਿੰਗ, ਹੈਂਡ ਰਾਈਟਿੰਗ ਕਿਵੇਂ ਦੀ ਹੈ, ਇਹ ਇੰਪੋਰਟੈਂਟ। ਜੇ ਮੈਨੂੰ ਸਮਝ ਨਹੀਂ ਆ ਰਿਹਾ ਤਾਂ ਮੇਰਾ ਫਾਇਦਾ ਹੀ ਨਹੀਂ ਕੋਈ ਲਿਖਣ ਦਾ। ਦੂਜਾ ਹੁੰਦਾ ਸਪੀਡ, ਤੁਹਾਡੀ ਸਪੀਡ ਇਨਕਰੀਜ਼ ਹੋਣੀ ਚਾਹੀਦੀ ਹੈ। ਤੀਜੀ ਗੱਲ, ਤੁਸੀਂ ਟਕਸਾਲੀ ਭਾਸ਼ਾ ਜਾਂ ਮੈਂ ਕਹਿ ਲਾਂ ਕਿ ਸਾਹਿਤਿਕ ਭਾਸ਼ਾ ਯੂਜ਼ ਕਰੋਗੇ, ਸਾਹਿਤਿਕ ਭਾਸ਼ਾ ਜਿਹੜੀ ਯੂਜ਼ ਕਰੋਗੇ ਜਦੋਂ ਤੁਸੀਂ ਆਪਣਾ ਸਵਾਲ ਲਿਖੋਗੇ, ਸਾਹਿਤਕ ਭਾਸ਼ਾ ਯੂਜ਼ ਕਰਨੀ ਹੈ ਜਦੋਂ ਆਪਣਾ ਸਵਾਲ ਲਿਖੋਗੇ, ਉਹ ਤੁਹਾਡੀ ਫਾਰਮਲ ਲੈਂਗੁਏਜ ਹੋਊਗੀ, ਇਨਫਾਰਮਲ ਲੈਂਗੁਏਜ ਨਹੀਂ ਹੋਊਗੀ। ਇਹਨਾਂ ਗੱਲਾਂ ਦਾ ਧਿਆਨ ਰੱਖਣਾ, ਠੀਕ ਹੈ। ਰੈਪੀਟੀਸ਼ਨ ਨਹੀਂ ਹੋਣੀ ਚਾਹੀਦੀ, ਠੀਕ ਹੈ, ਤੁਹਾਡੇ ਕੋਲ ਰੈਪੀਟੀਸ਼ਨ ਆਫ ਕਨਸੈਪਟ ਜਿਹੜੀ ਹੈ ਉਹ ਨਹੀਂ ਹੋਣੀ ਚਾਹੀਦੀ। ਇਹ ਗੱਲਾਂ ਤੁਸੀਂ ਯਾਦ ਰੱਖਣੀਆਂ। ਕੁਐਸਚਨ ਓਰੀਐਂਟਡ ਤੁਹਾਡਾ ਰਾਈਟਿੰਗ ਹੋਣੀ ਚਾਹੀਦੀ ਹੈ। ਕੁਐਸਚਨ ਦੇ ਅਕੋਰਡਿੰਗ ਤੁਸੀਂ ਇਹ ਗੱਲਾਂ ਜਿਹੜੀਆਂ ਧਿਆਨ ਰੱਖਣੀਆਂ। ਕੁਐਸਚਨ ਓਰੀਐਂਟਡ ਤੁਹਾਡਾ ਸਵਾਲ ਹੋਣਾ ਚਾਹੀਦਾ, ਐਵੇਂ ਆਪਣੀਆਂ ਗੱਪਾਂ ਜਾਂ ਗੱਲਾਂ ਨਹੀਂ ਮਾਰਨੀਆਂ। ਜਿਹੜੀ ਚੀਜ਼ ਇੱਕ ਵਾਰੀ ਲਿਖ ਲਈ, ਉਹਨੂੰ ਰਿਪੀਟ ਕਰਨ ਤੋਂ ਕੁਤਾਹੀ ਕਰਨੀ ਹੈ। ਸੋ ਅੱਜ ਜਿਹੜਾ ਸਵਾਲ ਆ ਮੈਂ ਲੈ ਕੇ ਆਇਆ ਤੁਹਾਡੇ ਲਈ, ਉਹਦੀ ਗੱਲ ਕਰਦੇ ਹਾਂ, ਉਹਦਾ ਐਨਾਲਿਸਿਸ ਕਰਦੇ ਹਾਂ, ਫਿਰ ਮੈਂ ਤੁਹਾਨੂੰ ਇੱਕ ਸਟੂਡੈਂਟ ਆ ਉਹਦਾ ਲਿਖਿਆ ਹੋਇਆ ਪੇਪਰ ਦਿਖਾਊਂਗਾ ਤੇ ਉਹਦੇ ਬਾਰੇ ਅਸੀਂ ਗੱਲ ਕਰਾਂਗੇ। ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਅੱਜ ਦਾ ਜਿਹੜਾ ਸਵਾਲ ਹੈ ਉਹ ਮੈਂ ਤੁਹਾਡੇ ਸਾਹਮਣੇ ਇਹ ਰੱਖਦਾ ਕਿ ਭਾਰਤੀ ਕਾਵਿ ਸ਼ਾਸਤਰ ਦੇ ਵਿੱਚ ਸਾਹਿਤ ਦੇ ਤੱਤਾਂ ਦਾ ਵਰਣਨ ਕਰੋ। ਕੁਐਸਚਨ ਜਿਹੜਾ ਹੈ ਸਾਡੇ ਕੋਲ ਕਿ ਭਾਰਤੀ ਕਾਵਿ ਸ਼ਾਸਤਰ ਵਿੱਚ, ਭਾਰਤੀ ਕਾਵਿ ਸ਼ਾਸਤਰ ਵਿੱਚ ਅਨੁਸਾਰ ਕਾਵਿ ਦੇ ਤੱਤਾਂ ਦਾ ਵਰਣਨ ਕਰੋ। ਠੀਕ ਹੈ ਜੀ, ਇਹ ਤੁਹਾਡਾ ਕੁਐਸਚਨ ਹੈ। ਹੁਣ ਕੁਐਸਚਨ ਦੀ ਲਿਮਿਟ ਜਿਹੜੀ ਪੀਜੀਟੀ 'ਚ ਆਇਆ ਸੀ 250 ਵਰਡਸ ਦੀ ਜਿਹੜੀ ਹੈਗੀ ਸੀਗੀ। ਠੀਕ ਹੈ ਜੀ। ਔਰ ਇੱਕ ਹੋਰ ਗੱਲ ਦੱਸਾਂ, ਜਿਨ੍ਹਾਂ ਨੋਟਸ ਤੋਂ ਮੈਂ ਕਰਵਾ ਰਿਹਾ ਹਾਂ ਤੁਹਾਨੂੰ, ਉਹ ਨੋਟਸ ਦੇ ਵਿੱਚ ਪੀਜੀਟੀ ਹਰਿਆਣਾ ਦੀ ਪੇਪਰ ਹੋਇਆ ਸੀ ਹੁਣੇ ਲਾਸਟ ਹੀ, ਉਹਦੇ ਵਿੱਚੋਂ ਸਾਡਾ ਇੱਕ ਬੱਚਾ, ਸਾਡੇ ਤਿੰਨ ਬੱਚਿਆਂ ਨੇ ਜਿਹੜੇ ਸੀਗੇ ਰਿਟਨ ਕਲੀਅਰ ਕੀਤਾ ਹੈ ਜੀ ਇਹ ਨੋਟਸ ਦੇ ਨਾਲ, ਤੇ ਇੱਕ ਜਿਹੜਾ ਹੈ ਬੱਚਾ ਜਿਹੜਾ ਹੈ ਉਹਦਾ ਇੰਟਰਵਿਊ ਕਲੀਅਰ ਹੋ ਗਿਆ, ਉਹਦੀ ਜੁਆਇਨਿੰਗ ਕੁਝ ਦਿਨਾਂ ਤੋਂ ਹੋਣ ਜਾ ਰਹੀ ਹੈ। ਜਿੱਦਣ ਉਹਨਾਂ ਦੀ ਜੁਆਇਨਿੰਗ ਹੋ ਗਈ, ਉਦਣ ਹੀ ਮੈਂ ਉਹਨਾਂ ਦੀ ਇੰਟਰਵਿਊ ਤੁਹਾਡੇ ਸਾਹਮਣੇ ਰੱਖ ਦੇਣਾ। ਉਹਨਾਂ ਦਾ ਮੌਕ ਟੈਸਟ ਦੀ ਰਿਕਾਰਡਿੰਗ ਮੇਰੇ ਕੋਲ ਪਈ ਹੋਈ ਹੈ, ਮੈਂ ਸਿਰਫ ਉਹਨਾਂ ਦੀ ਪਰਮਿਸ਼ਨ ਦੀ ਵੇਟ ਕਰ ਰਿਹਾ। ਜਿੱਦਣ ਉਹਨਾਂ ਦੀ ਸਾਨੂੰ ਪਰਮਿਸ਼ਨ ਦੇ ਦਿੱਤੀ ਤੇ ਅਸੀਂ ਉਹ ਡਿਸਕਲੋਜ਼ ਕਰਾਂਗੇ। ਸੋ ਅੱਜ ਇਹਨਾਂ ਨੋਟਸ ਤੋਂ ਮੈਂ ਤੁਹਾਨੂੰ ਕਰਵਾ ਰਿਹਾ, ਉਹਨਾਂ ਹੀ ਨੋਟਸ ਤੋਂ ਉਹਨਾਂ ਨੇ ਕੀਤੀ ਹੈ ਤਿਆਰੀ, ਤੇ ਉਹਨਾਂ ਦੇ ਸਬਜੈਕਟਿਵ ਪੇਪਰ ਵੀ ਮੈਥੋਂ ਪਏ ਇੱਕ ਦੋ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਆਰਜ਼ੂ ਜੀ, ਬੁੱਕ ਨਹੀਂ ਹੈ ਜੀ, ਸਾਡੇ ਨੋਟਸ ਨੇ, ਤੁਸੀਂ ਨੋਟਸ ਦੇ ਸਕਦੇ ਹੋ, ਬੁੱਕ ਹਾਲੇ ਮੈਂ ਪ੍ਰਪੇਅਰ ਨਹੀਂ ਕਰਵਾਈ। ਦੇਖੋ, ਭਾਰਤੀ ਕਾਵਿ ਸ਼ਾਸਤਰ ਅਨੁਸਾਰ ਕਾਵਿ ਦੇ ਤੱਤਾਂ, ਇਹ ਸਾਰਿਆਂ ਨੂੰ ਹੁਣ ਪਤਾ ਬੇਸਿਕ ਫੰਡਾਮੈਂਟਲ ਕੀ ਕਹਿੰਦਾ ਹੈ। ਅਗਰ ਤੁਸੀਂ ਰਾਈਟਿੰਗ ਸਕਿੱਲਸ ਇੰਪਰੂਵ ਕਰਨੀ ਹੈ, ਇਹ ਗੱਲਾਂ ਤਾਂ ਤੁਸੀਂ ਪੱਲੇ ਬੰਨ੍ਹ ਲਓ। ਸਭ ਤੋਂ ਪਹਿਲਾਂ ਤੁਸੀਂ ਭੂਮਿਕਾ ਲਿਖਣੀ ਹੀ ਲਿਖਣੀ ਹੈ। ਭੂਮਿਕਾ ਛੋਟੀ ਜਿਹੀ ਲਿਖ ਲਓ। ਦੂਜੇ ਨੰਬਰ ਤੇ ਆ ਜੂਗੀ ਪਰਿਭਾਸ਼ਾ। ਠੀਕ ਹੈ, ਸਟਾਰਟਿੰਗ ਤੋਂ ਪਰਿਭਾਸ਼ਾ ਦੇ ਨਾਲ ਸ਼ੁਰੂ ਨਹੀਂ ਕਰਨਾ। ਇੱਥੇ ਆਪਾਂ ਇੰਡਕਟਿਵ ਮੈਥਡ ਯੂਜ਼ ਕਰਾਂਗੇ, ਸੌਰੀ ਇੰਡਕਟਿਵ, ਪਹਿਲਾਂ ਚੀਜ਼ਾਂ ਨੂੰ ਜਨਰਲਾਈਜ਼ ਕਰ ਦੇਣਾ ਤੇ ਫਿਰ ਸਪੈਸੀਫਿਕ ਤੇ ਲੈ ਕੇ ਜਾਣਾ। ਠੀਕ ਹੈ, ਪਰਿਭਾਸ਼ਾ ਦੇਣ ਤੋਂ ਬਾਅਦ ਫਿਰ ਸਾਡੀ ਮੇਨ ਬਾਡੀ ਹੋਗੀ ਕਿ ਉਹਦੇ ਵਿੱਚ ਪੁੱਛਿਆ ਕੀ ਜਾਊਗਾ, ਉਹ ਕੁਐਸਚਨ ਤੇ ਫੋਕਸ ਰਹੂਗਾ ਵੀ ਕੁਐਸਚਨ 'ਚ ਕੀ ਪੁੱਛਿਆ ਜਾਂਦਾ, ਤੇ ਐਂਡ ਤੇ ਕਨਕਲੂਜਨ ਹੋ ਜਾਂਦਾ ਹੈ। ਕਨਕਲੂਜਨ ਦਾ ਮਤਲਬ ਸਾਰਾਂਸ਼, ਪੂਰਾ ਨਿਚੋੜ ਹੋਊਗਾ। ਤਾਂ ਗੱਲ ਕਰੀਏ ਹੁਣ ਭਾਰਤੀ ਕਾਵਿ ਸ਼ਾਸਤਰ ਅਨੁਸਾਰ ਕਾਵਿ ਦੇ ਤੱਤਾਂ ਦਾ ਵਰਣਨ ਕਰੋ। ਹਾਂਜੀ, ਹੁਣ ਮੈਂ ਜਦੋਂ ਸ਼ੁਰੂਆਤ ਕਰੂੰਗਾ ਆਪਣੇ ਸਵਾਲ ਦੀ, ਤਾਂ ਜ਼ਾਹਿਰ ਜਿਹੀ ਗੱਲ ਆ, ਭਾਰਤੀ ਕਾਵਿ ਸ਼ਾਸਤਰ ਮੇਨ ਬਾਡੀ ਹੈ ਜਿਹਦੇ ਅੰਡਰ ਅਸੀਂ ਕਾਵਿ ਦੇ ਤੱਤ ਬਾਰੇ ਪੜ੍ਹਦੇ ਹਾਂ, ਹਨਾ? ਜਨਰਲੀ ਜੇ ਗੱਲ ਕਰੀਏ ਤਾਂ ਤੁਸੀਂ ਕੀ ਕੀਤਾ? ਦੇਖੋ, ਸਵਾਲ ਲਿਖਣ ਲੱਗਿਆ, ਪਹਿਲੀ ਲਾਈਨ ਹੀ ਤੁਹਾਡੀ ਇਹ ਨਹੀਂ, ਪਹਿਲੀ ਲਾਈਨ 'ਚ ਆਪਾਂ ਲਿਖਣਾ ਕਾਵਿ ਦੇ ਸਾਹਿਤ ਦੇ ਤੱਤਾਂ ਤੋਂ ਭਾਵ ਹੁੰਦਾ ਹੈ ਜੀ ਆਹ ਹੁੰਦਾ ਹੈ, ਇਦਾਂ ਹੁੰਦਾ ਹੈ। ਇਹ ਕੁਝ ਨਹੀਂ ਲਿਖਣਾ ਆਪਣਾ, ਠੀਕ ਹੈ? ਕਦੀ ਵੀ ਇਹ ਵਾਲੀ ਗਲਤੀ ਨਹੀਂ ਕਰਨੀ ਕਿ ਮੈਂ ਸਟਾਰਟਿੰਗ ਤੋਂ ਇੰਟਰੋਡਿਊਸ ਕਰ ਦੇਣਾ। ਜਦੋਂ ਤੁਸੀਂ ਕਦੀ ਦੇਖਿਆ ਹੋਊਗਾ ਕਿ ਜਦੋਂ ਸਟੇਜ ਦੇ ਵਿੱਚ ਅਸੀਂ ਕੋਈ ਚੀਫ ਗੈਸਟ ਲੈ ਕੇ ਆਉਂਦਾ ਆ, ਅਸੀਂ ਚੀਫ ਗੈਸਟ ਨੂੰ ਡਾਇਰੈਕਟਲੀ ਡਿਸਕਲੋਜ਼ ਨਹੀਂ ਕਰਦੇ। ਮੈਂ ਐਗਜ਼ਾਮਪਲ ਚਾਹੇ ਬੜੀ ਅਲੱਗ ਜਿਹੀ ਦੇ ਰਿਹਾ, ਤੁਸੀਂ ਥੋੜਾ ਕੁਐਸਚਨੇਬਲ ਹੋਵੋਗੇ। ਤਾਂ ਵਿਦਿਆਰਥੀਓ, ਉਸ ਚੀਜ਼ ਨੂੰ ਇੰਟਰੋਡਿਊਸ ਕਰਾਉਣ ਲਈ ਮੈਂ ਕਹਿੰਦਾ ਕਿ ਅੱਜ ਸਾਡੇ ਨਾਲ ਜਿਹੜੇ ਮਹਿਮਾਨ ਜੁੜੇ ਆ ਜੀ, ਉਹ ਉਹਨਾਂ ਦਾ ਡੈਜ਼ਿਗਨੇਸ਼ਨ ਆ, ਉਹ ਇਦਾਂ ਇਦਾਂ, ਤੇ ਫਿਰ ਆਪਾਂ ਕਹਿੰਦੇ ਕਿ ਤਾਲੀ ਨਾਲ ਸਵਾਗਤ ਕਰਦੇ ਆ। ਸੇਮ ਚੀਜ਼ਾਂ ਨਾਲ ਤੁਹਾਡੀ ਜਿਹੜੀ ਐਸੇ ਰਾਈਟਿੰਗ ਹੁੰਦੀ ਆ ਨਾ, ਉਹਦੇ ਵਿੱਚ ਵੀ ਇਹ ਚੀਜ਼ਾਂ ਹੁੰਦੀਆਂ। ਹੁਣ ਮੈਂ ਮੇਨ ਮੈਨੂੰ ਪਤਾ ਹੈ ਕਿ ਮੇਰੇ ਕਾਵਿ ਦੇ ਤੱਤਾਂ ਤੇ ਸਾਰਾ ਮੇਰਾ ਜਿਹੜਾ 70% ਮੇਰਾ ਕੁਐਸਚਨ ਹੈ ਨਾ ਬੱਚਿਓ, ਕਾਵਿ ਦੇ ਤੱਤਾਂ ਬਾਰੇ ਹੀ ਮੈਂ ਦੱਸਣਾ, ਤਾਂ ਹੀ ਮੈਨੂੰ ਇੱਕ ਰਾਈਟਰ ਐਗਜ਼ਾਮੀਨਰ ਨੰਬਰ ਦਊਗਾ। ਮੈਂ ਵੀ ਜਦੋਂ ਯੂਨੀਵਰਸਿਟੀ ਦੇ ਵਿੱਚ ਪੇਪਰ ਚੈੱਕ ਕਰਦਾ ਬੱਚਿਆਂ ਦੇ, ਤਾਂ ਇਹ ਚੀਜ਼ਾਂ ਮੈਂ ਫੀਲ ਕਰਦਾ ਕਿ ਅੱਛਾ, ਬੱਚੇ ਨੇ ਪੇਸ਼ਕਾਰੀ ਕਿੱਦਾਂ ਦੀ ਹੈ, ਠੀਕ ਹੈ? ਤੁਹਾਡੀ ਪ੍ਰੈਜੈਂਟੇਸ਼ਨ ਮੈਟਰ ਕਰਦੀ ਹੈ ਤੇ ਰਾਈਟਿੰਗ ਸਕਿੱਲਸ ਤੁਹਾਡੇ ਪ੍ਰੈਜੈਂਟੇਸ਼ਨ ਦਾ ਸਭ ਤੋਂ ਮੇਨ ਚਾਂਸ ਨੇ। ਨੋ ਡਾਊਟ ਵੀ ਤੁਹਾਨੂੰ ਕੁਝ ਆਉਂਦਾ ਨਹੀਂ ਆਉਂਦਾ, ਇੱਥੇ ਇੱਕ ਗੱਲ ਯਾਦ ਰੱਖਿਓ, ਤੁਸੀਂ ਸਵਾਲ ਸਾਰੇ ਅਟੈਂਪਟ ਕਰਨੇ ਆ। ਤੁਸੀਂ ਬਾਕੀਆਂ ਨਾਲੋਂ, ਬਾਕੀ ਭਾਵੇਂ ਜਿੰਨੇ ਮਰਜ਼ੀ ਇੰਟੈਲੀਜੈਂਟ ਹੋਣ, ਬਟ ਮੈਂ ਤੁਹਾਨੂੰ ਇੱਕ ਗੱਲ ਕਲੀਅਰਲੀ ਕਹਿ ਦਾਂ, ਜਿਹੜੇ ਬੱਚੇ ਨੂੰ ਇਹ ਨਹੀਂ ਕਿ ਜਿਹੜੇ ਬੱਚੇ ਨੂੰ ਪੜ੍ਹਨਾ ਜ਼ਿਆਦਾ ਆਉਂਦਾ ਉਹਨੂੰ ਲਿਖਣਾ ਆਉਂਦਾ ਹੋਊਗਾ। ਅੱਜ ਟ੍ਰੈਜੇਡੀ ਹੈ ਪੰਜਾਬੀ ਦੀ ਕਿ ਸਾਰੇ ਪੜ੍ਹਦੇ ਬਹੁਤ ਆ ਪਰ ਲਿਖਦਾ ਕੋਈ ਕੋਈ ਹੈ, ਠੀਕ ਹੈ? ਸੋ ਅਸਿਸਟੈਂਟ ਪ੍ਰੋਫੈਸਰ PGT Haryana ਜਿਹੜਾ ਪੇਪਰ ਸੀਗਾ, ਮੇਰਾ ਇਹਦਾ ਐਕਸਪੀਰੀਅੰਸ ਆ, ਮੈਂ ਕਾਫੀ ਬੱਚੇ ਪੜ੍ਹਾਏ ਆ, ਠੀਕ ਹੈ ਜੀ। ਉਹਨਾਂ ਦਾ 3 ਦਾ ਰਿਟਨ ਕਲੀਅਰ ਹੋਇਆ। ਮੇਰੇ 15 ਦੇ ਬੈਚ ਦੇ ਵਿੱਚੋਂ 15 ਬੱਚੇ ਚੋਂ 3 ਦਾ ਜਿਹੜਾ ਆਪਣਾ ਰਿਟਨ ਕਲੀਅਰ ਹੋਇਆ। ਉਹਨਾਂ ਦੇ ਵੀ ਮੈਂ ਪੇਪਰ ਹੌਲੀ ਹੌਲੀ ਡਿਸਕਲੋਜ਼ ਕਰੂੰਗਾ। ਪੇਡ ਬੈਚ ਸ਼ੁਰੂ ਆ ਜੀ, ਵੈਸੇ ਤਾਂ ਇਹ ਡੈਮੋ ਹੀ ਮੈਂ ਪਾ ਰਿਹਾ ਥੋੜਾ ਜਿਹਾ। ਤਾਂ ਹੁਣ ਆਪਾਂ ਗੱਲ ਕੀਤੀ ਭਾਰਤੀ ਕਾਵਿ ਸ਼ਾਸਤਰ ਨਾਲ ਸੰਬੰਧਿਤ ਕੁਝ ਹੋਰ ਆਚਾਰੀਆਂ ਨੇ ਅਲੰਕਾਰਾਂ, ਧੁਨੀ, ਰੀਤੀ, ਔਚਿਤਯ, ਵਕਰੋਕਤੀ ਆਦਿ ਨੂੰ ਕਾਵਿ ਦੀ ਆਤਮਾ ਦਾ ਨਾਮ ਦਿੱਤਾ ਹੈ। ਪਰ ਇਸ ਪ੍ਰਸੰਗ ਵਿੱਚ ਆਚਾਰੀਆ ਭਾਮਹ, ਆਨੰਦ ਵਰਧਨ, ਵਾਮਨ, ਕਸ਼ਮੇਂਦਰ, ਕੁੰਤਕ, ਇਹਨਾਂ ਦੇ ਨਾਮ ਬੜੇ ਜ਼ਰੂਰੀ ਨੇ, ਠੀਕ ਹੈ? ਤੇ ਇਹ ਗੱਲਾਂ ਮੈਂ ਕਰ ਦਿੱਤੀਆਂ ਸਟਾਰਟਿੰਗ ਭਾਰਤੀ ਕਾਵਿ ਸ਼ਾਸਤਰ ਦੇ ਵਿੱਚ। ਹੁਣ ਇੱਥੇ ਮੈਂ ਆ ਜਾਊਂ, ਪਰ ਆਹ ਵੀ ਚੀਜ਼ਾਂ ਤੁਸੀਂ ਛੱਡ ਦਿਓ, ਐਕਸਟਰਾ ਰੀਡਿੰਗ ਹੈ ਤੁਹਾਡੀਆਂ। ਤਾਂ ਹੁਣ ਇੱਥੇ ਜਦੋਂ ਆ ਜਾਂਦੇ, ਮੈਂ ਕਿਹਾ ਕਿ ਮੱਧਕਾਲ ਤੱਕ ਭਾਰਤੀ ਕਾਵਿ ਸ਼ਾਸਤਰ ਜੀਵਨ ਕਲਾ ਦੇ ਮੁੱਲਾਂ ਦਾ ਨਿਰਧਾਰਨ ਕਰਦਾ ਰਿਹਾ, ਪਰੰਤੂ ਆਧੁਨਿਕ ਯੁੱਗ ਵਿੱਚ ਪਹੁੰਚ ਕੇ ਭਾਰਤੀ ਕਾਵਿ ਸ਼ਾਸਤਰ ਦੀ ਉਪੇਖਿਆ ਕੀਤੀ ਜਾਣ ਲੱਗੀ। ਸਾਹਿਤਕਾਰ ਲੋਕ ਜੀਵਨ ਅਤੇ ਕਲਾ ਆਦਿ ਖੇਤਰਾਂ ਦੀ ਅਗਵਾਈ ਪ੍ਰਾਪਤ ਕਰਨ ਲੱਗੇ ਤੇ ਪੱਛਮੀ ਸਾਹਿਤ ਸ਼ਾਸਤਰਾਂ ਵਿੱਚੋਂ ਅੰਤਰਦ੍ਰਿਸ਼ਟੀਆਂ ਪ੍ਰਾਪਤ ਕਰਨ ਲੱਗੇ। ਮਤਲਬ ਕਿ ਆਪਾਂ ਇਹ ਕਹਿ ਸਕਦੇ ਹਾਂ ਇਸ ਪੈਰੇ ਤੋਂ, ਇੱਕ ਤਾਂ ਪੈਰੇ ਦੀ ਟਕਸਾਲੀ ਲੈਂਗੁਏਜ ਆ, ਠੀਕ ਹੈ? ਦੂਜਾ ਉਹ ਟੂ the point ਹਾਲੇ ਗੱਲ ਨਹੀਂ ਕਰ ਲਿਆ, ਹਾਲੇ ਭੂਮਿਕਾ ਵੱਜ ਰਿਹਾ। ਭੂਮਿਕਾ ਦਾ ਮਤਲਬ ਹੁੰਦਾ ਕਿ ਉਸ ਚੀਜ਼ ਬਾਰੇ ਇੰਟਰੋ ਕਰਾਉਣੀ, ਤੇ ਇੰਟਰੋ ਦਾ ਮਤਲਬ ਕਿ ਡਾਇਰੈਕਟਲੀ ਉਸ ਚੀਜ਼ ਨੂੰ ਡਿਸਕਲੋਜ਼ ਨਹੀਂ ਕਰਨਾ, ਅਜੇ ਆਪਾਂ ਉਹਦੀਆਂ ਪਰਿਭਾਸ਼ਾਵਾਂ ਦੇਣੀਆਂ ਨੇ। ਹੁਣ ਇੱਥੇ ਆਪਾਂ ਥੋੜਾ ਜਿਹਾ ਉਹਦੇ ਬਾਰੇ ਦੱਸ ਦਿੱਤਾ ਕਿ ਇਹਦੀ ਹਿਸਟਰੀ ਕੀ ਹੈ, ਸਾਹਿਤ ਜਿਹੜਾ ਆਇਆ ਕਦੋਂ ਆ, ਕਿੱਦਾਂ ਆਇਆ, ਉਹ ਇੱਥੇ ਆਪਾਂ ਵਰਣਨ ਕਰਤਾ। ਇੱਥੇ ਹੋਰ ਇੱਕ ਚੀਜ਼ ਐਡ ਔਨ ਕਰ ਸਕਦਾ, ਜਦੋਂ ਤੁਸੀਂ ਕਿਉਂਕਿ ਸਾਡਾ ਸਵਾਲ ਹੈਗਾ ਸਿੱਧਾ ਸਾਹਿਤ ਦੇ ਤੱਤ, ਤਾਂ ਇੱਥੇ ਅਸੀਂ ਪਰਿਭਾਸ਼ਾ ਇੱਕ ਦੇਣੀ ਆ, ਜ਼ਿਆਦਾ ਨਹੀਂ ਦੇਣੀ ਆ। ਪਰਿਭਾਸ਼ਾ ਇੱਕ ਦਿੱਤੀ ਕਿ ਡਾਕਟਰ ਪ੍ਰੇਮ ਪ੍ਰਕਾਸ਼ ਦੀ ਕਿਤਾਬ, ਠੀਕ ਹੈ, ਡਾਕਟਰ ਪ੍ਰੇਮ ਪ੍ਰਕਾਸ਼ ਦੀ ਕਿਤਾਬ ਹੈਗੀ ਹੈ ਜੀ ਭਾਰਤੀ ਕਾਵਿ ਸ਼ਾਸਤਰ, ਉਹਦੇ ਅਨੁਸਾਰ, ਠੀਕ ਹੈ, ਉਹਦੇ ਅਨੁਸਾਰ ਇੱਥੇ ਕੋਮਾ ਲਾ ਕੇ ਉਹਦੀ ਡੈਫੀਨੇਸ਼ਨ ਲਿਖ ਕੇ, ਚਲੋ ਜੀ ਗੱਲ ਖਤਮ। ਤੇ ਇੱਥੇ ਇੱਕ ਹੁੰਦਾ ਡਾਇਗਰਾਮੈਟਿਕਲੀ ਰਿਪਰੈਜ਼ੈਂਟੇਸ਼ਨ। ਤੁਸੀਂ ਇੱਥੇ ਲਿਖਣਾ ਸਾਹਿਤ ਦੇ ਤੱਤ ਲਿਖ ਕੇ ਉਹਨੂੰ ਇਦਾਂ ਕਰਨਾ, ਜਾਂ ਤਾਂ ਆਹ ਚਾਰਟ ਬਣਾ ਲਓ, ਠੀਕ ਹੈ, ਜਾਂ 1 2 3 4 ਇਦਾਂ। ਇਹਨੇ ਨਾਲ ਨਾ ਐਗਜ਼ਾਮੀਨਰ ਨੂੰ ਸੌਖਾ ਪਤਾ ਲੱਗ ਜਾਂਦਾ ਕਿ ਬੱਚੇ ਨੇ ਕੀ ਦੱਸਣਾ ਅੱਗੇ। ਤਾਂ ਮੈਂ ਪੇਪਰ ਚੈੱਕ ਕਰਨ ਲੱਗਿਆ ਆਰਾਮ ਨਾਲ ਈਜ਼ੀਲੀ ਜਿਹੜਾ ਹੈ ਡਿਫਾਈਨ ਕਰ ਲੂੰਗਾ ਕਿ ਠੀਕ ਹੈ, ਮੇਰੇ ਬੱਚੇ ਨੇ ਆਹ ਚੀਜ਼ਾਂ ਅੱਗੇ ਡਿਫਾਈਨ ਕਰਨੀਆਂ। ਸੋ ਡਾਇਗਰਾਮੈਟਿਕਲੀ ਡਾਇਗਰਾਮ ਬਣਾਓ ਜ਼ਰੂਰ, ਡਾਇਗਰਾਮ ਤੁਹਾਡੇ ਹਰ ਇੱਕ ਕੁਐਸਚਨ 'ਚ ਹੋਣੀ ਜ਼ਰੂਰੀ ਹੈ। ਫਲੋ ਚਾਰਟ ਯੂਜ਼ ਕਰੋ, ਠੀਕ ਹੈ। ਇਹ ਫਲੋ ਚਾਰਟ, ਇਹ ਜਿਹੜੀਆਂ ਚੀਜ਼ਾਂ ਨੇ ਨਾ ਤੁਹਾਡੇ ਰਾਈਟਿੰਗ ਸਕਿੱਲਸ ਨੂੰ ਹੋਰ ਅਪਲਿਫਟ ਕਰਦੀਆਂ ਨੇ। ਆਪਾਂ ਪੰਜਾਬੀ ਵਾਲੇ ਹਾਲਾਂਕਿ ਨਹੀਂ ਯੂਜ਼ ਕਰਦੇ, ਆਪਾਂ ਪੈਰਾਗ੍ਰਾਫਿਕਲੀ ਯੂਜ਼ ਕਰਦੇ ਹਾਂ। ਇੱਕ ਤਾਂ ਬੱਚੋ ਪੁਆਇੰਟਸ ਬਣਾਓ, ਜਿੰਨੇ ਪੁਆਇੰਟਸ ਬਣਾ ਸਕਦੇ ਹੋ, ਪੁਆਇੰਟ 1, ਠੀਕ ਹੈ, 2 3, ਉਹਨੂੰ ਅੱਗੇ ਡਾਟ ਲਾ ਕੇ ਚਲੋ ਜੀ ਇੰਨਾ ਲਿਖ ਲਿਆ, ਠੀਕ ਹੈ, ਬਹੁਤ ਆ। ਇੱਦਾਂ ਆਹ ਕੰਮ ਕਰੋ। ਅੱਗੇ ਹੁਣ ਮੈਂ ਤੁਹਾਨੂੰ ਪੇਪਰ ਦਿਖਾਉਣਾ ਇੱਕ ਲਿਖਿਆ ਹੋਇਆ, ਉਹਦੇ ਤੋਂ ਤੁਹਾਨੂੰ ਕਲੀਅਰ ਹੋ ਜਾਊਗਾ। ਹੁਣ ਸਾਹਿਤ ਦੇ ਪਤਾ ਲੱਗ ਗਿਆ ਸਾਹਿਤ ਕੀ ਹੁੰਦਾ ਹੈ। ਇੱਥੇ ਮੈਂ ਪਰਿਭਾਸ਼ਾ ਵੀ ਦੇ ਦਿੱਤੀ। ਇਹਦੇ ਵਿੱਚ ਜੇ ਤੁਸੀਂ ਥੋੜ੍ਹਾ ਜਿਹਾ ਐਡ ਔਨ ਕਰਨਾ ਕਿ ਸਾਹਿਤ ਸਾ ਪਲੱਸ ਹਿੱਤ ਤੋਂ ਬਣਿਆ ਹੈ, ਤੇ ਇਹ ਗੱਲਾਂ ਕਰਤੀਆਂ। ਅੱਗੇ ਸਭ ਤੋਂ ਪਹਿਲਾਂ ਜਿਵੇਂ ਤੱਤਾਂ ਦਾ ਵਰਗੀਕਰਨ ਅਨੁਭਵ ਹੁੰਦਾ ਹੈ, ਠੀਕ ਹੈ ਜੀ, ਤੇ ਹਰ ਸਾਹਿਤਕ ਕਿਰਤ ਸਾਹਿਤਕਾਰ ਦੇ ਅਨੁਭਵ ਦੀ ਪੇਸ਼ਕਸ਼ ਹੁੰਦੀ ਹੈ। ਇਹ ਡਾਇਰੈਕਟਲੀ ਜਿਹੜੀ ਹੈ ਆਪਾਂ ਉਹਦੀ ਡੈਫੀਨੇਸ਼ਨ ਦੇਤੀ ਜਾਂ ਉਹਦੇ ਬਾਰੇ ਦੱਸਤਾ ਜਦੋਂ ਅਨੁਭਵ ਦੀ ਗੱਲ ਕਰਨੀ ਹੈ। ਹਰ ਸਾਹਿਤਕ ਜਿਹੜੀ ਕਿਰਤ ਹੁੰਦੀ ਹੈ ਸਾਹਿਤਕਾਰ ਦੇ ਅਨੁਭਵ ਦਾ ਪ੍ਰਕਾਸ਼ ਹੁੰਦੀ ਹੈ। ਸਾਹਿਤਕਾਰ ਆਪਣੇ ਜੀਵਨ ਵਿੱਚ ਵਿਚਰਦਾ ਹੋਇਆ ਨਿੱਤ ਨਵੇਂ ਅਨੁਭਵ ਗ੍ਰਹਿਣ ਕਰਦਾ ਹੈ। ਉਸ ਦੁਆਰਾ ਪ੍ਰਾਪਤ ਕੀਤੇ ਗਏ ਅਨੁਭਵ ਨੂੰ ਸਧਾਰਨ ਕਿਸਮ ਦੇ ਹੁੰਦੇ ਹਨ, ਪਰ ਕਈ ਅਨੁਭਵ ਅਜਿਹੇ ਹੁੰਦੇ ਹਨ ਜਿਹੜੇ ਉਹਦੇ ਵਜੂਦ ਨੂੰ ਹਿਲਾਉਣ ਕਰ ਦਿੰਦੇ ਹਨ, ਠੀਕ ਹੈ। ਤੇ ਫਿਰ ਉਹੀ ਗੱਲ ਹੈਗੀ ਕਿ ਸਾਹਿਤ ਦੇ ਵਿੱਚ ਇੱਕ ਤੱਤ ਆ। ਹੁਣ ਮੈਂ ਕਹਿੰਦਾ ਕਿ ਘਰ ਕਿੱਦਾਂ ਬਣਦਾ ਜੀ? 12 ਇੱਟਾਂ ਦੇ ਨਾਲ ਬਣਦਾ ਜੀ, ਤੇ 12 ਦੇ ਵਿੱਚੋਂ ਸਭ ਤੋਂ ਪਹਿਲੀ ਇੱਟ ਹੁੰਦੀ ਹੈ ਅਨੁਭਵ, ਠੀਕ ਹੈ। ਇਹਦੇ ਬਾਰੇ ਦੱਸਤਾ। ਅੱਗੇ ਜਦੋਂ ਆਪਾਂ ਗੱਲ ਕਰਨੀ ਹੈ ਤਾਂ ਉਹਦੇ ਵਿੱਚੋਂ ਬੇਸਿਕ ਪੈਰਾਮੀਟਰਸ ਆਉਣੇ ਆ। ਜਿਵੇਂ ਕਹਿੰਦੇ ਕਿ ਜਿਸ ਅਨੁਭਵ ਨੂੰ ਪਹਿਲਾਂ ਹੀ ਚੰਗੇ ਢੰਗ ਨਾਲ ਪ੍ਰਕਾਸ਼ਮਾਨ ਕਰ ਦਿੱਤਾ ਹੋਵੇ, ਉਸ ਨੂੰ ਦੁਬਾਰਾ ਕੋਈ ਕਿਉਂ ਪੜ੍ਹੇਗਾ? ਇਸੇ ਕਾਰਨ ਹਰ ਲੇਖਕ ਨੂੰ ਚਾਹੀਦਾ ਹੈ ਕਿ ਉਹ ਆਪਣੇ ਅਨੁਭਵ ਨੂੰ ਲੋਕ ਕਸਵੱਟੀ ਉੱਪਰ ਰੱਖੇ, ਨਿਰਖੇ, ਪਰਖੇ, ਤੇ ਜੇ ਉਸ ਨੂੰ ਯਕੀਨਨ ਹੋ ਜਾਵੇ ਉਸ ਦਾ ਅਨੁਭਵ ਵਾਕਈ ਪ੍ਰਕਾਸ਼ਮਾਨ ਅਤੇ ਅੰਕਿਤ ਕਰਨ ਯੋਗ ਹੈ, ਤਾਂ ਹੀ ਉਹ ਉਸ ਨੂੰ ਸ਼ਬਦਾਂ ਦਾ ਜਾਮਾ ਪਹਿਨਾਵੇ। ਤਾਂ ਇਹ ਤਾਂ ਕੰਡੀਸ਼ਨ ਲਾਤੀ ਨਾ ਕਿ ਅਨੁਭਵ ਕਿਉਂ ਜ਼ਰੂਰੀ ਆ, ਵਾਈ, ਹਨਾ, ਕਿ ਕਿਉਂ ਲੋਕੀ ਉਹਨੂੰ ਪਸੰਦ ਕਰਨਗੇ। ਹੁਣ ਕਈ ਫਿਲਮਸ ਹੁੰਦੀਆਂ ਜਦੋਂ ਸਾਡੇ ਨਾਲ ਕੋਰਿਲੇਟ ਕਰਨੀਆਂ ਸ਼ੁਰੂ ਕਰ ਦਿੰਦੇ ਤੇ ਆਪਾਂ ਕਹਿੰਦੇ ਯਾਰ ਫਿਲਮ ਬੜੀ ਸੋਹਣੀ ਸੀ, ਮੇਰੀ ਜ਼ਿੰਦਗੀ 'ਚ ਵੀ ਹੋਇਆ ਇੱਦਾਂ ਹੀ ਹੋਇਆ, ਆਹ ਹੋਇਆ। ਤਾਂ ਉਹਦਾ ਮਤਲਬ ਕੀ ਹੈ? ਜਿਹਨੇ ਲਿਖੀ ਹੈ ਨਾ ਉਹ ਫਿਲਮ, ਉਹ ਲਿਖਣ ਵਾਲੇ ਦਾ ਅਨੁਭਵ ਸੀਗਾ ਤੇ ਉਹੀ ਤੁਹਾਡਾ ਸੇਮ ਅਨੁਭਵ ਸੀਗਾ, ਠੀਕ ਹੈ। ਜੇ ਕਿਤੇ ਉਹਨੇ ਹਵਾ 'ਚ ਤੀਰ ਮਾਰੇ ਹੁੰਦੇ ਤਾਂ ਜਦੋਂ ਇਹੋ ਜਿਹੀ ਗੱਲ ਤੁਹਾਡੇ ਨਾਲ ਨਹੀਂ ਹੋਈ ਹੁੰਦੀ ਮੈਜੋਰਿਟੀ ਆਫ the people ਦੇ ਨਾਲ, ਤਾਂ ਆਪਾਂ ਕਹਿਣਾ ਐਵੇਂ ਫਿਲਮ ਬੇਕਾਰ ਦੀ ਹੈ। ਤਾਂ ਕਾਵਿ ਦਾ ਤੁਹਾਨੂੰ ਪਤਾ ਹੀ ਨਾ, ਇੱਕ ਦ੍ਰਿਸ਼ ਕਾਵਿ ਹੁੰਦਾ, ਇੱਕ ਸ਼ਰਵ ਕਾਵਿ ਹੁੰਦਾ। ਦ੍ਰਿਸ਼ ਕਾਵਿ ਉਹ ਹੁੰਦਾ ਜਿਹਨੂੰ ਦੇਖਿਆ ਜਾ ਸਕਦਾ। ਤਾਂ ਬੱਚੋ, ਜਿਹੜੀ ਫਿਲਮ ਵੀ ਤੁਸੀਂ ਦੇਖਦੇ ਹੋ ਨਾ, ਇਹ ਵੀ ਸਾਹਿਤ ਹੈ, ਇਹ ਵੀ ਲਿਟਰੇਚਰ ਹੈ, ਠੀਕ ਹੈ। ਆ ਜਿਹੜਾ ਨਾਟਕ ਲਿਖਦੇ ਆ ਆਪਾਂ, ਇਕਾਂਗੀਆਂ ਦੇਖਦੇ ਆ, ਵਨ ਐਕਟ ਪਲੇ ਦੇਖਦੇ ਆ, ਈਵਨ ਕਿ ਅੱਜ ਕੱਲ੍ਹ ਮੂਵੀਜ਼ ਆਪਾਂ ਦੇਖਦੇ ਆ, ਨੈਟਫਲਿਕਸ ਦੇਖਦੇ ਆ, ਇਹ ਵੀ ਇੱਕ ਤਰ੍ਹਾਂ ਦੇ ਬੱਚੇ ਆਪਣਾ ਮੂਵੀਜ਼, ਕੀ ਕਹਿੰਦੇ, ਸਾਹਿਤ ਦਾ ਪਾਰਟ ਹੀ ਹੈ, ਠੀਕ ਹੈ। ਹੁਣ ਅੱਗੇ ਆ ਜਾਂਦਾ, ਇਹ ਚੀਜ਼ਾਂ ਮੈਨੂੰ ਪਤਾ ਲੱਗ ਗਈਆਂ, ਠੀਕ ਹੈ ਜੀ, ਮੈਂ ਲਿਖ ਦਿੱਤੀਆਂ। ਹੁਣ ਅਗਲਾ ਅਨੁਭਵ ਬਾਰੇ ਤੇ ਗੱਲ ਕਰਤੀ। ਅੱਗੇ ਆਉਂਦੀ ਹੈ ਕਲਪਨਾ, ਇਮੈਜੀਨੇਸ਼ਨ। ਦੂਜਾ ਪੁਆਇੰਟ ਪਾ ਕੇ ਇਹਨੂੰ ਅੰਡਰਲਾਈਨ ਕਰੋ, ਹਾਲਾਂਕਿ ਤੁਹਾਡੇ ਰੀਡਿੰਗ ਦੇ ਲਈ ਮੈਂ ਜ਼ਿਆਦਾ ਦੇ ਦਿੱਤੀ ਹੈ, ਠੀਕ ਹੈ। ਅੱਗੇ ਜਿਹੜਾ ਮੈਂ ਤੁਹਾਨੂੰ ਪੇਪਰ ਦਿਖਾਉਣਾ, ਉਹਦੇ ਵਿੱਚ ਟੂ the point ਬਣੀ ਹੋਈ ਹੈ, ਉਹ 'ਚ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦੂੰਗਾ ਮੈਂ। ਹੁਣ ਅੱਗੇ ਹੈਗਾ ਕਿ ਸਾਹਿਤ ਰਚਨਾ ਦਾ ਮੰਤਵ ਹੈ ਜੀਵਨ ਅਨੁਭਵ ਨੂੰ ਜਿਉਂ ਦਾ ਤਿਉਂ ਇਨ ਬਿਨ ਰੂਪ ਵਿੱਚ ਬਿਆਨ ਕਰ ਦੇਣਾ ਨਹੀਂ ਹੁੰਦਾ। ਕਲਪਨਾ ਮਤਲਬ ਇਮੈਜੀਨੇਸ਼ਨ, ਉਹ ਚੀਜ਼ਾਂ ਜਿਹੜੀਆਂ ਅਸਲ ਦੇ ਵਿੱਚ ਪੋਸੀਬਲ ਨਹੀਂ ਹੁੰਦੀਆਂ, ਪਰ ਇੱਕ ਜਿਹੜਾ ਕਵੀ ਹੁੰਦਾ ਹੈ ਆਪਣੀ ਕਲਪਨਾ ਦੀ ਉਡਾਰੀਆਂ ਦੇ ਨਾਲ ਉਹਨੂੰ ਪੇਸ਼ ਕਰਦਾ ਹੈ, ਠੀਕ ਹੈ। ਇੱਥੇ ਤੁਸੀਂ ਐਗਜ਼ਾਮਪਲ ਦੇਣੀ ਕਿ ਇੱਕ ਬਹੁਤ ਮਹੱਤਵਪੂਰਨ ਕਹਾਵਤ ਹੈ, "ਜਹਾਂ ਨਾ ਪਹੁੰਚਾ ਰਵੀ, ਵਹਾਂ ਪਹੁੰਚਾ ਕਵੀ", ਠੀਕ ਹੈ, ਕਿ ਸਾਡੀ ਕਲਪਨਾ ਅਜਿਹੀ ਚੀਜ਼ ਆ ਜਿਹੜੀ ਕਿਸੇ ਵੀ ਰਚਨਾ ਨੂੰ ਬੜੀ ਹੀ ਬਾਕਮਾਲ ਤੇ ਵਿਸ਼ਾਲਤਾ ਭਰਪੂਰ ਬਣਾਉਂਦੀ ਹੈ। ਅਸੀਂ ਉਹ ਚੀਜ਼ਾਂ ਦਾ ਡਿਸਕਸ਼ਨ ਜਾਂ ਉਹਨਾਂ ਵਿਸ਼ਿਆਂ ਬਾਰੇ, ਸੂਖਮ ਚੀਜ਼ਾਂ ਬਾਰੇ ਪ੍ਰਕਾਸ਼ਮਾਨ ਕਰ ਸਕਦੇ ਹਾਂ ਲੇਖਕ ਨੂੰ ਜਾਂ ਵਕਤਾ ਨੂੰ, ਜਿਨ੍ਹਾਂ ਬਾਰੇ ਅਸੀਂ ਖੁਦ ਨਹੀਂ ਜਾਣ ਸਕਦੇ ਜਾਂ ਨਹੀਂ ਪਹੁੰਚ ਸਕਦੇ। ਹੁਣ ਮੈਂ ਪਹਾੜ ਦੀ ਚੋਟੀ ਤੇ ਨਹੀਂ ਪਹੁੰਚ ਸਕਦਾ, ਤਾਂ ਮੈਂ ਪਹਾੜ ਦੀ ਚੋਟੀ ਵਰਗਾ ਜਿਗਰਾ ਕਹਿ ਸਕਦਾ ਹਾਂ, ਉਹਨੂੰ ਅਲੰਕਾਰਿਕ ਰੂਪ ਦੇ ਵਿੱਚ ਪੇਸ਼ ਕਰ ਸਕਦਾ। ਤਾਂ ਇਹੋ ਜਿਹੀਆਂ ਗੱਲਾਂ ਨਾ। ਹੁਣ ਇਹਨੂੰ ਲਿਖਣਾ ਕਿੱਦਾਂ, ਮੇਨ ਗੱਲ ਹੈਗੀ ਲਿਖਣ ਦੀ। ਗੱਲਾਂ ਤਾਂ ਮੈਂ ਵੀ ਬਹੁਤ ਕਰੀ ਜਾਂਦਾ, ਪੜ੍ਹਾ ਵੀ ਤੁਸੀਂ ਬਹੁਤ ਹੋਊਗਾ। ਲਿਖਣ ਵੇਲੇ ਤੁਸੀਂ ਜੋ ਪਰਸੀਵ ਕਰਦੇ ਹੋ ਨਾ, ਉਹਨੂੰ ਆਪਣੀਆਂ ਗੱਲਾਂ ਦੇ ਵਿੱਚ, ਹੁਣ ਮੈਂ ਜਿਵੇਂ ਕਿਹਾ ਤੁਹਾਨੂੰ ਕਿ ਜਹਾਂ ਨਾ ਪਹੁੰਚਾ ਰਵੀ, ਇਹ ਗੱਲ ਮੈਂ ਕਹਿ ਤੀ ਤੁਹਾਨੂੰ। ਦੂਜੀ ਮੈਂ ਗੱਲ ਕਹਿ ਤੀ ਕਿ ਪਹਾੜ ਦੀ ਚੋਟੀ ਵਰਗਾ ਜਿਗਰਾ ਹੋਣਾ ਚਾਹੀਦਾ, ਮਤਲਬ ਕਿ ਪਹਾੜ ਦੀ ਚੋਟੀ ਦੇ ਗੁਣ ਨੂੰ ਮੈਂ ਐਜ਼ ਅ ਰੂਪਕ ਅਲੰਕਾਰ ਯੂਜ਼ ਕਰਤਾ ਨਾ। ਸੋ ਇਹ ਚੀਜ਼ਾਂ ਆ ਗਈਆਂ, ਠੀਕ ਹੈ। ਇੱਕ ਕਲਪਨਾਸ਼ੀਲ ਸਾਹਿਤਕਾਰ ਆਪਣੀ ਕਲਪਨਾ ਦੇ ਮਾਧਿਅਮ ਦੁਆਰਾ ਸੋਨੇ ਦਾ ਪਹਾੜ, ਦੁੱਧ ਦਾ ਦਰਿਆ ਤੇ ਸ਼ਹਿਦ ਦੀ ਨਦੀ ਆ ਅਜਿਹੀਆਂ ਚੀਜ਼ਾਂ ਦੀ ਰਚਨਾ ਕਰ ਲੈਂਦਾ ਹੈ ਜੋ ਵਾਸਤਵਿਕ ਦੁਨੀਆ ਵਿੱਚ ਕਿਧਰੇ ਵੀ ਮੌਜੂਦ ਨਹੀਂ ਹੁੰਦੀ, ਠੀਕ ਹੈ। ਤਾਂ ਆਪਾਂ ਕਹਿ ਸਕਦੇ ਹਾਂ ਕਿ ਸਾਹਿਤ ਦਾ ਇਹ ਗੁਣ ਉਹਦੀ ਵਿਸ਼ਾਲਤਾ ਨੂੰ ਪੇਸ਼ ਕਰਦਾ ਹੈ, ਇਹ ਤੱਤ, ਠੀਕ ਹੈ ਜੀ। ਇਹ ਦੇਖੋ, ਜਿਵੇਂ ਵਾਰਿਸ ਸ਼ਾਹ ਨੇ, ਹੁਣ ਆਹ ਫੈਕਟ ਨੇ ਇਸ ਚੀਜ਼ ਨੂੰ ਜਸਟੀਫਾਈ ਕਰਨ ਦੇ ਲਈ, ਠੀਕ ਹੈ। ਦੇਖੋ, ਮੈਂ ਕੋਈ ਦਲੀਲ ਦਿੰਦਾ ਹਾਂ ਕਿ ਨਹੀਂ, ਇਹ ਗਲਤ ਹੈ, ਇਹ ਕਿਉਂ ਗਲਤ ਹੈ, ਉਹ ਦਲੀਲ ਦੇ ਨਾਲ ਹੀ ਸਾਬਤ ਹੋਣਾ। ਹੁਣ ਤੁਹਾਨੂੰ ਜਿਹੜੇ ਪੇਪਰ ਆਉਣਗੇ ਨਾ, ਤੁਹਾਨੂੰ ਉਹ ਵਿਸ਼ਲੇਸ਼ਣਾਤਮਕ ਅਧਿਐਨ ਦਊਗਾ। ਤੁਹਾਨੂੰ ਡਾਇਰੈਕਟਲੀ ਸਵਾਲ ਕਦੀ ਨਹੀਂ ਦੇਣੇ ਐਗਜ਼ਾਮੀਨਰ ਨੇ। ਤੁਸੀਂ ਛੋਟੇ ਬੱਚੇ ਨਹੀਂ, ਅਸਿਸਟੈਂਟ ਪ੍ਰੋਫੈਸਰ ਦੇ ਲਈ ਜਾਓਗੇ ਤੁਸੀਂ, ਤਾਂ ਤੁਹਾਨੂੰ ਜਿਹੜੇ ਸਵਾਲ ਆਉਣਗੇ ਉਹ ਆਲੋਚਨਾਤਮਕ ਅਧਿਐਨ ਕਰੋ, ਵਿਸ਼ਲੇਸ਼ਣਾਤਮਕ ਅਧਿਐਨ ਕਰੋ। ਇਹ PhD level ਦੇ ਤੁਹਾਨੂੰ ਸਵਾਲ ਆਉਣੇ। ਇਹ ਨਹੀਂ ਪੁੱਛਣਾ ਕਿ ਹੀਰ ਰਾਂਝੇ ਦੀ ਕਥਾ ਦੱਸੋ ਬਸ, ਨਾ।
ਤੁਹਾਨੂੰ ਅਧਿਐਨ ਵਿਸ਼ਲੇਸ਼ਣ ਜਦੋਂ ਕਰਨਾ ਹੋਊਗਾ, ਉਦੋਂ ਓਵਰਵਿਊ ਕਰੋਗੇ। ਹੁਣ ਆਹ ਦੇਖੋ, ਆਹ ਬਹੁਤ ਸੋਹਣੀ ਗੱਲ ਉਹਨਾਂ ਕਹੀ ਹੈ ਕਿ ਵਾਰਿਸ ਸ਼ਾਹ ਨੇ ਹੀਰ ਦੇ ਕਿਰਦਾਰ ਵਿੱਚ ਉਕਤ ਬਹੁਤ ਸਾਰੀਆਂ ਮੁਟਿਆਰਾਂ ਦੀ ਖੂਬਸੂਰਤੀ ਦੇ ਵੱਖਰੇ ਵੱਖਰੇ ਪ੍ਰਤੀਮਾਨਾਂ ਨੂੰ ਇੱਕੋ ਥਾਂ ਇਕੱਠਿਆਂ ਕਰ ਦਿੱਤਾ। ਇਸ ਵਿਧੀ ਨੂੰ ਸਾਹਿਤ ਸ਼ਾਸਤਰ ਪ੍ਰਤੀਨਿਧ ਪਾਤਰ ਸਰਜਨ ਆਖਦੇ ਹਨ। ਪ੍ਰਤੀਨਿਧ ਪਾਤਰ ਵਿੱਚ ਬਹੁਤ ਸਾਰੇ ਵਾਸਤਵਿਕ ਲੋਕਾਂ ਦੇ ਵੱਖ-ਵੱਖ ਗੁਣ ਲੱਛਣ ਇੱਕ ਹੀ ਆਪਾਂ ਕਿਰਦਾਰ ਦੇ ਵਿੱਚ ਜਿਹੜੇ ਇਕੱਠੇ ਕਰ ਦਿੰਦੇ ਆ, ਤੇ ਸਾਹਿਤ ਦੀ ਦੁਨੀਆ ਦੇ ਵੱਖ-ਵੱਖ ਕਿਰਦਾਰਾਂ, ਚੋਰ, ਡਾਕੂ, ਸਾਧ, ਦੁਕਾਨਦਾਰ, ਪਟਵਾਰੀ, ਇਹਨਾਂ ਸਾਰਿਆਂ ਨੂੰ ਇੱਕ ਹੀ ਵਿਧੀ ਵਿੱਚ ਘਟਿਆ ਜਾ ਸਕਦਾ ਡਿਊ ਟੂ ਹੈਲਪ ਆਫ ਸਾਹਿਤ, ਠੀਕ ਹੈ। ਹੁਣ ਇਹ ਗੱਲਾਂ ਹੋ ਗਈਆਂ। ਕਹਿੰਦਾ ਕਿ ਸਾਹਿਤਕਾਰ ਆਪਣੀ ਕਲਪਨਾ ਦੁਆਰਾ ਕੁਝ ਅਜਿਹੇ ਕਿਰਦਾਰਾਂ ਦੀ ਵੀ ਸਿਰਜਣਾ ਕਰ ਲੈਂਦਾ ਹੈ ਜੋ ਇਸ ਜਗਤ ਵਿੱਚ ਨਾ ਤਾਂ ਕਦੇ ਪੈਦਾ ਹੋਏ ਹਨ ਤੇ ਨਾ ਹੀ ਹੋਣੇ ਆ, ਠੀਕ ਹੈ। ਇਮੈਜੀਨੇਟਰੀ ਕਰੈਕਟਰਸ ਆਪਾਂ ਉਹਨੂੰ ਕਹਿ ਲੈਂਦੇ ਆ। ਤਾਂ ਇਹ ਗੱਲ ਹੋ ਗਈ। ਹੁਣ ਬੱਚਿਓ, ਇਹ ਚੀਜ਼ਾਂ ਮੈਂ ਆਪਣੀ ਦਲੀਲ ਨੂੰ ਸਾਬਿਤ ਕੀਤਾ ਕਿ ਜੀ ਸਾਹਿਤ ਦੇ ਤੱਤ ਹੈਗੇ ਕਲਪਨਾ। ਕਲਪਨਾ is very important. Without Kalpana, without imagination ਅਸੀਂ ਸਾਹਿਤ ਦੀ ਰਚਨਾ ਨਹੀਂ ਕਰ ਸਕਦੇ। ਇਹ ਮੇਰੀ ਦਲੀਲ ਆ। ਤੇ ਦਲੀਲ ਨੂੰ ਮੈਂ ਕਿੱਦਾਂ ਸੱਚ ਕੀਤਾ? ਮੈਂ ਉਹਨੂੰ ਇੱਕ ਐਵੀਡੈਂਸ ਦੇ ਦਿੱਤਾ ਤੇ this is my evidence. ਸੋ ਆਹ ਛੋਟੀਆਂ ਛੋਟੀਆਂ ਚੀਜ਼ਾਂ ਤੁਸੀਂ ਆਪਣੇ ਯਾਦ ਰੱਖਣੀਆਂ, ਠੀਕ ਹੈ। ਇਸੇ ਤਰੀਕੇ ਦੇ ਨਾਲ ਆ ਮੈਂ ਟੈਲੀਗ੍ਰਾਮ ਤੇ ਭਾਵਨਾ, ਇਮੋਸ਼ਨਸ, ਹੁਣ ਇਮੋਸ਼ਨ ਦੀ ਉਹਨਾਂ ਡੈਫੀਨੇਸ਼ਨ ਦਿੱਤੀ। ਹੁਣ ਆਪਾਂ ਜੇ ਮੈਂ ਲਿਖਦਾ ਤਾਂ ਮੈਂ ਕਹਿਣਾ ਭਾਵਨਾ ਤੋਂ ਭਾਵ ਹੈ ਮੇਰੇ ਅੰਦਰਲੇ ਜਜ਼ਬਾਤ। ਨਾ, ਇਦਾਂ ਨਹੀਂ, ਥੋੜਾ ਜਿਹਾ ਸਾਹਿਤਕ ਤੁਹਾਡੀ ਲੈਂਗੁਏਜ ਹੋਣੀ ਚਾਹੀਦੀ ਆ ਕਿ ਸਾਹਿਤ ਦੇ ਮਾਧਿਅਮ ਦੁਆਰਾ ਦਿੱਤਾ ਜਾਣ ਵਾਲਾ ਸੰਦੇਸ਼ ਬੌਧਿਕ ਨਾ ਹੋ ਕੇ ਭਾਵਨਾਤਮਿਕ ਹੁੰਦਾ ਹੈ। ਦੇਖੋ, ਇੱਕ ਜਨਰਲ ਬੰਦਾ ਜਦੋਂ ਲਿਖੂਗਾ ਨਾ, ਸਾਰਿਆਂ ਨੇ ਇਦਾਂ ਹੀ ਕਰਨਾ ਆ, ਸਟਾਰਟਿੰਗ ਤੋਂ ਹੀ ਸ਼ੁਰੂ ਕਰ ਦੇਣਾ, ਅੱਛਾ ਜੀ, ਕਲਪਨਾ ਤੋਂ ਇਹ ਭਾਵ ਹੈ। ਪੇਪਰ ਨਹੀਂ ਲਿਖ ਰਹੇ, ਥੋੜਾ ਜਿਹਾ ਆਪਣੇ ਆਪ ਨੂੰ ਲਿਖਣ ਦਾ ਤਰੀਕਾ ਬਦਲੋ, ਰਾਈਟਿੰਗ ਸਕਿੱਲਸ ਇੰਪਰੂਵ ਕਰੋ। ਤੁਸੀਂ ਸਾਰੇ ਨੈਟ ਕਲੀਅਰ ਹੋ ਜਿਹਨੇ ਵੀ ਇਹ ਫਾਰਮ ਭਰਿਆ ਹੈ, ਇਹ ਗੱਲ ਆਪਾਂ ਮੰਨਦੇ ਹਾਂ, ਠੀਕ ਹੈ। ਨੈਟ ਕਲੀਅਰ ਹੈ, ਕਿਸੇ ਵਜ੍ਹਾ ਕਰਕੇ ਕਲੀਅਰ ਹੈ, ਈਵਨ ਕਿ ਤੁਹਾਨੂੰ ਨੌਲੇਜ ਹੈ। ਹੁਣ ਬੱਚੋ, ਇਸ ਪੇਪਰ ਦਾ ਮੇਨ ਚੀਜ਼ ਹੈ ਨਾ, ਤੁਹਾਨੂੰ ਜਿੰਨਾ ਮਰਜ਼ੀ ਪਤਾ ਹੋਏ, ਜੇਕਰ ਤੁਹਾਨੂੰ ਲਿਖਣਾ ਹੀ ਨਹੀਂ ਨਾ ਆਉਂਦਾ, ਮੈਂ ਕਹਿੰਦਾ ਤੁਹਾਡੀ ਸਾਰੀ ਨੌਲੇਜ ਜ਼ੀਰੋ ਹੈ। ਸੋ ਇਨ ਦਿਸ ਚੈਪਟਰ, ਸੋ ਇਹੜੇ ਬੈਚ ਦੇ ਵਿੱਚ ਆਪਾਂ ਰਾਈਟਿੰਗ ਸਕਿੱਲਸ, ਹੁਣ ਤੁਸੀਂ, ਮੈਂ ਤੁਹਾਨੂੰ ਡੇਲੀ ਦੇ 4 ਕੁਐਸਚਨ ਦੇਣੇ, ਤੁਸੀਂ ਮੈਨੂੰ ਲਿਖ ਕੇ ਭੇਜਣੇ ਆ ਵਿਦ ਟਾਈਮਰ ਵੀ ਮੈਂ ਸਰ ਇੰਨੇ ਮਿੰਟ ਵਿੱਚ ਆਹ ਸਵਾਲ ਲਿਖਿਆ ਹੈ, ਉਹਦੀ ਮੈਂ ਇਵੈਲੂਏਸ਼ਨ ਕਰਨੀ ਹੈ। ਸੋ ਮੇਰੀ ਕੋਚਿੰਗ ਇਦਾਂ ਦੀ ਹੋਊਗੀ ਆਉਣ ਵਾਲੇ ਦਿਨਾਂ ਦੇ ਵਿੱਚ। ਮੈਂ ਉਹ ਨਹੀਂ ਕਰਨਾ ਕਿ ਸਾਹਿਤ ਦੇ ਤੱਤ ਆਹ ਹੁੰਦੇ ਆ, ਇਹਨੂੰ ਰੱਟਾ ਲਾ ਲਓ, ਇਦਾਂ ਕਰ ਲਓ। ਨਾ, ਤੁਹਾਡਾ ਨੈਟ ਕਲੀਅਰ ਹੈ, ਤੁਹਾਨੂੰ ਲੈਕਚਰਸ ਦਊਂਗਾ ਮੈਂ, ਤੁਹਾਨੂੰ ਨੋਟਸ ਦਊਂਗਾ ਮੈਂ, ਤੁਹਾਨੂੰ ਮੈਂ ਲਿਖਣ ਦੇ ਤਰੀਕੇ ਦੱਸਣੇ ਆ ਕਿ ਜੇ ਉਹ ਕਹਿ ਦਿੰਦਾ ਕਿ ਹੀਰ ਰਾਂਝੇ ਦੀ ਜਿਹੜੀ ਕਥਾ ਹੈ ਤੇ ਮਿਰਜ਼ੇ ਸਾਹਿਬੇ ਦੀ ਜਿਹੜੀ ਕਿੱਸਾ ਹੈ, ਇਹਦਾ ਵਿਸ਼ਲੇਸ਼ਣਾਤਮਕ ਅਧਿਐਨ ਕਰੋ, ਵਿਸ਼ਲੇਸ਼ਣ ਕਰੋ ਇਹਨਾਂ ਦੋਨਾਂ ਦਾ, ਇਹਦੀਆਂ ਸਿਮਿਲੈਰਿਟੀਜ਼ ਦੱਸੋ ਇਹਨਾਂ 'ਚ ਕਿ ਕਿਹੜੇ ਵਿਸ਼ੇ ਕੰਮ ਕਰਦੇ ਨੇ। ਉੱਥੇ ਤੁਸੀਂ ਇਹ ਥੋੜ੍ਹਾ ਨਾ ਦੱਸਣਾ ਵੀ ਹੀਰ ਰਾਂਝੇ ਦਾ ਮੁਲਾਕਾਤ ਇੱਥੇ ਹੋਈ ਆ ਹੋਈ। ਉੱਥੇ ਤੁਸੀਂ ਕ੍ਰਕਸ ਆਫ ਦਾ ਮੈਟਰ ਦੱਸਣਾ ਕਿ ਤੁਹਾਨੂੰ ਹੀਰ ਰਾਂਝੇ ਦੀ ਕਥਾ ਮੈਂ ਪੜ੍ਹਾਤੀ ਆ, ਉਹਦੇ ਤੁਸੀਂ ਵਿਸ਼ੇ ਦੇਖ ਲੈਣੇ ਆ, ਉਹਨਾਂ ਦੇ ਰਾਹੀਂ ਉਹ ਸਮਾਜਿਕ ਪੈਰਾਮੀਟਰਸ ਕੀ ਨੇ, ਅਧਿਆਤਮਿਕ ਪੈਰਾਮੀਟਰਸ ਕੀ ਨੇ, ਲੈਂਗੁਏਜ ਕਿੱਦਾਂ ਦੀ ਹੈ, ਲੋਕਾਂ ਨੇ ਕਿਉਂ ਪਸੰਦ ਕੀਤੀ, ਇਹੋ ਜਿਹੀਆਂ ਚੀਜ਼ਾਂ ਬੱਚਿਓ ਆਪਾਂ ਡਿਸਕਸ ਕਰਨੀਆਂ ਨੇ। ਸੋ ਤੁਹਾਡੀ ਤਿਆਰੀ ਇਦਾਂ ਦੀ ਹੋਣੀ ਚਾਹੀਦੀ। ਕਿਤੇ ਇਹ ਬੇਵਕੂਫੀ ਨਾ ਕਰ ਲਿਓ ਵੀ ਚਲੋ ਜੀ ਕਿਤਾਬ ਰੋਜ਼ ਫੜ ਲੈਂਦੇ ਹੋ ਤੇ ਬਹਿ ਜਾਂਦੇ ਹੋ ਪੜ੍ਹਨ, ਇਹ ਵਾਲਾ ਕੰਮ ਨਾ ਕਰੋ। ਡੇਲੀ ਲਿਖਣਾ ਸਿੱਖੋ, ਠੀਕ ਹੈ। ਅਗਰ ਤੁਸੀਂ ਲਿਖੋਗੇ ਨਾ ਤਾਂ ਹੀ ਤੁਹਾਡੀਆਂ ਚੀਜ਼ਾਂ ਆਉਣਗੀਆਂ। ਲਓ, ਹੁਣ ਮੈਂ ਤੁਹਾਨੂੰ ਇੱਕ ਪੇਪਰ ਦਿਖਾਉਣਾ, ਇਹ PDF ਸਾਂਝੀ ਕਰ ਦੂੰਗਾ ਤੁਹਾਡੇ ਨਾਲ।
ਵੇਟ ਅ ਮਿੰਟ, ਇੱਕ ਮਿੰਟ, ਮੈਂ ਹੁਣ ਤੁਹਾਨੂੰ ਦਿਖਾਉਣਾ ਇੱਕ ਪੇਪਰ, ਮੇਰੇ ਇੱਕ ਸਟੂਡੈਂਟ ਦਾ ਹੀ ਹੈ, ਬਹੁਤ ਸੋਹਣਾ ਲਿਖਿਆ ਉਹਨਾਂ ਨੇ, ਉਹ ਮੈਂ ਡਿਸਪਲੇ ਕਰ ਰਿਹਾ ਤੁਹਾਡੇ ਨਾਲ। ਵੇਟ ਅ ਮਿੰਟ, ਇੱਕ ਮਿੰਟ। ਹਾਂਜੀ, ਇਸ ਪੇਪਰ ਰਾਹੀਂ ਤੁਹਾਨੂੰ ਬੇਸਿਕ ਪਤਾ ਲੱਗ ਜੂਗਾ। ਇੱਕ ਮਿੰਟ, ਲਓ ਜੀ, ਪੇਪਰ ਸੀਗਾ ਮਨੁੱਖ ਕਾਵਿ ਸ਼ਾਸਤਰ ਬਾਰੇ। ਮੈਂ ਇੱਕ ਸਵਾਲ ਦਿੱਤਾ ਸੀਗਾ ਕਿ ਮਨੁੱਖ ਦੁਆਰਾ ਰਚਿਤ ਸਾਹਿਤਕ ਕਲਾਵਾਂ ਵਿੱਚ ਜਿੰਨੀ ਮਹੱਤਤਾ ਸਾਡੇ ਕਾਵਿ ਸ਼ਾਸਤਰ ਨੂੰ ਪ੍ਰਾਪਤ ਹੈ, ਸ਼ਾਇਦ ਹੀ ਕਿਸੇ ਨੂੰ ਪ੍ਰਾਪਤ ਹੋ। ਮਤਲਬ ਉਹਨਾਂ ਨੇ ਡਾਇਰੈਕਟਲੀ ਨਹੀਂ ਕਿਹਾ ਵੀ ਕਾਵਿ ਸ਼ਾਸਤਰ ਆਹ ਹੁੰਦਾ ਹੈ, ਇਹ ਹੁੰਦਾ ਹੈ। ਇਹਨੂੰ ਕਹਿੰਦੇ ਆ ਗੱਲ ਨੂੰ ਬੜੇ ਹੀ ਅਸਿੱਧੇ ਢੰਗ ਨਾਲ ਪੇਸ਼ ਕਰਨਾ, ਅਸਿੱਧੇ ਢੰਗ ਦੇ ਨਾਲ ਫਿਰ ਗੱਲ ਤੇ ਜਾਣਾ। ਉਹੀ ਆਪਾਂ ਪੜ੍ਹਨ ਨਿਗਮਨ ਵਿਧੀ, ਆਗਮਨ ਵਿਧੀ, ਇੱਥੇ ਉਹੀ ਇੰਡਕਟਿਵ ਡਿਡਕਟਿਵ ਦਾ ਆਪਾਂ ਦੇਖਣਾ। ਹੁਣ ਕਾਵਿ ਸ਼ਾਸਤਰ ਇੱਕ ਦ੍ਰਿਸ਼ ਹੁੰਦਾ ਹੈ ਤੇ ਸਵਰ ਕਾਵਿ ਹੁੰਦਾ। ਦ੍ਰਿਸ਼ ਕਾਵਿ ਉਹ ਹੁੰਦਾ ਹੈ ਜਿਸ ਨੂੰ ਅਸੀਂ ਦੇਖ ਕੇ, ਸੁਣ ਕੇ, ਸਮਝ ਕੇ ਆਨੰਦ ਪ੍ਰਾਪਤ ਕਰਦੇ ਹਾਂ। ਚਲੋ, ਇੱਥੇ ਤਾਂ ਸਿੱਧਾ ਆਪਾਂ ਲਿਖਣਾ ਸੀਗਾ, ਹਨਾ, ਇੱਥੇ ਆਪਾਂ ਗੱਲ ਨਹੀਂ ਬਣਾਉਂਦੇ, ਪਰ ਫਿਰ ਵੀ ਇਹਨੂੰ ਵੀ ਹੋਰ ਤਰੀਕੇ ਨਾਲ ਅਸੀਂ ਲਿਖਿਆ ਜਾ ਸਕਦਾ ਸੀ ਕਿ ਕਾਵਿ ਸ਼ਾਸਤਰ ਦੇ ਵਿੱਚ ਸਾਹਿਤ ਦੇ ਇਸ ਪਰੰਪਰਾ ਨੂੰ ਜਿਸ ਵਿੱਚ ਅਸੀਂ ਦੇਖ ਕੇ, ਸੁਣ ਕੇ, ਸਮਝ ਕੇ ਆਨੰਦ ਪ੍ਰਾਪਤ ਕਰਦੇ ਹਾਂ, ਉਸ ਨੂੰ ਦ੍ਰਿਸ਼ ਕਾਵਿ ਕਹਿੰਦੇ ਹਾਂ। ਸਿੱਧਾ ਨਹੀਂ ਆਪਾਂ ਲਿਖਣਾ ਦ੍ਰਿਸ਼ ਕਾਵਿ ਉਹ ਹੁੰਦਾ ਹੈ, ਜਵਾਕਾਂ ਵਾਲੇ ਕੰਮ ਆ, ਥੋੜ੍ਹਾ ਜਿਹਾ ਗੋਲ ਮਟੋਲ ਕਰਕੇ ਚੀਜ਼ ਨੂੰ ਲਿਖੋ। ਅੱਗੇ ਆਉਂਦਾ ਹੈ ਜੀ, ਇੱਕ ਮਿੰਟ, ਨੈਕਸਟ ਹੈ, ਇੱਕ ਮਿੰਟ, ਚਲੋ ਜੀ, ਨੈਕਸਟ ਜਿਹੜਾ ਆ ਜਾਂਦਾ ਸਾਡੇ ਕੋਲ, ਫਿਰ ਉਹਨਾਂ ਨੇ ਡੈਫੀਨੇਸ਼ਨ ਦਿੱਤੀ ਕਿ ਦੂਜਾ ਕਾਵਿ ਕਿਹੜਾ ਹੁੰਦਾ ਹੈ। ਫਿਰ ਕਾਵਿ ਸ਼ਾਸਤਰ ਅੱਗੇ ਫਲੋ ਚਾਰਟ ਬਣਾਇਆ। This is very very important ਬੱਚਿਓ, ਫਲੋ ਚਾਰਟ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜਿੰਨਾ ਚਿਰ ਅੱਜ ਦੇ ਜ਼ਮਾਨੇ ਤੁਸੀਂ ਫਲੋ ਚਾਰਟ ਨਹੀਂ ਨਾ ਬਣਾਉਂਦੇ, ਤਾਂ ਮੈਨੂੰ ਲੱਗਦਾ ਕਿ ਗੱਲ ਨਹੀਂ ਬਣੂਗੀ। ਆ ਦੇਖੋ, ਫਲੋ ਚਾਰਟ ਬਣਿਆ ਕਿ ਕਾਵਿ ਸ਼ਾਸਤਰ, ਦ੍ਰਿਸ਼ ਕਾਵਿ, ਸ਼ਰਵ ਕਾਵਿ, ਠੀਕ ਹੈ ਜੀ, ਰੂਪਕ, ਉਪਰੂਪਕ, ਪ੍ਰਬੰਧ ਕਾਵਿ, ਇਹ ਸਾਰੀਆਂ ਗੱਲਾਂ ਦਿੱਤੀਆਂ। ਹੁਣ ਪ੍ਰਬੰਧ ਕਾਵਿ ਕੀ ਹੁੰਦਾ ਹੈ, ਉਹਦੇ ਬਾਰੇ ਉਹਨਾਂ ਨੇ ਝਾਤ ਦਿੱਤੀ ਥੋੜ੍ਹੀ ਜਿਹੀ, ਠੀਕ ਹੈ। ਅੱਗੇ ਆਉਂਦਾ ਹੈ ਜਿਹੜਾ ਮਹਾਕਾਵਿ ਕੀ ਹੁੰਦਾ ਹੈ, ਖੰਡ ਕਾਵਿ ਕੀ ਹੁੰਦਾ ਹੈ, ਇਹਨਾਂ ਬਾਰੇ। ਮਤਲਬ ਕਿ ਤੁਹਾਡੇ ਕੋਲ ਲਿਮਿਟਿਡ ਵਰਡਸ ਨੇ, ਇਹ ਨਹੀਂ ਕਿ ਤੁਹਾਡੇ ਕੋਲ ਪੇਜ ਆ ਤੇ ਟਾਈਮ ਆ। ਬੱਚੋ, ਸਾਰਾ ਕੁਝ ਲਿਮਿਟਿਡ ਹੋਣਾ ਉੱਥੇ, ਸੋ ਤੁਹਾਨੂੰ ਲਿਮਿਟਿਡ ਚੀਜ਼ਾਂ ਯੂਜ਼ ਕਰਨੀਆਂ ਪੈਣਗੀਆਂ, ਲਿਮਿਟਿਡ ਸੋਰਸਸ ਯੂਜ਼ ਕਰਕੇ ਵਿਦਇਨ ਟਾਈਮ ਦੇ ਵਿੱਚ ਚੀਜ਼ਾਂ ਕਰਨੀਆਂ ਹੋਣਗੀਆਂ। ਦੇਖੋ, ਐਂਡਿੰਗ ਹੁਣ ਕੀਤੀ ਕਿ ਇੱਥੇ ਹਾਲੇ ਥੋੜ੍ਹਾ ਪੈਂਡਿੰਗ ਰਹਿ ਗਿਆ ਸੀ, ਸਾਰ ਅੰਸ਼ ਰਹਿ ਗਿਆ ਸੀ ਇੱਕ, ਇਹ ਸਾਡੇ ਕੋਲ ਹੈ, ਠੀਕ ਹੈ। ਦੂਜਾ ਮੇਰੇ ਸਟੂਡੈਂਟ ਨੇ, ਉਹਨਾਂ ਨੇ ਲਿਖਿਆ ਤੇ ਇਹ ਲਿਖਣ ਦੇ ਤਰੀਕੇ ਨੇ, ਠੀਕ ਹੈ, ਇਹ ਪੈਰਾਮੀਟਰ ਨੇ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਆਪਣਾ ਰਾਈਟਿੰਗ ਸਕਿੱਲਸ ਨੂੰ ਇੰਪਰੂਵ ਕਰੋਗੇ। ਸੋ ਪੜ੍ਹੋ, ਬੇਸ਼ੱਕ ਪੜ੍ਹੋ, ਮੈਂ ਤੁਹਾਨੂੰ ਡਿਨਾਈ ਨਹੀਂ ਕਰਦਾ ਕਿਸੇ ਨੂੰ ਵੀ ਤੁਸੀਂ ਕਿਉਂ ਪੜ੍ਹ ਰਹੇ ਹੋ, ਇਹ ਉਹ। ਪੜ੍ਹਨ ਦੇ ਨਾਲ ਨਾਲ ਬੱਚੋ, ਮੇਨ ਚੀਜ਼ਾਂ ਇਹ ਹੈ ਕਿ ਚੀਜ਼ਾਂ ਨੂੰ ਸਮਝੋ। ਜਿੰਨਾ ਸਮਝੋਗੇ, ਓਨਾ ਤੁਹਾਡਾ ਬੈਨੀਫਿਟ ਆ। ਪੜ੍ਹ ਸਾਰੇ ਲੈਂਦੇ ਆ, ਪਰ ਲਿਖਣਾ ਕਿਸੇ ਕਿਸੇ ਨੂੰ ਆਉਂਦਾ ਜੇ, ਇਹ ਗੱਲ ਨੋਟ ਡਾਊਨ ਕਰਿਓ, ਠੀਕ ਹੈ। ਸੋ ਆਪਣਾ ਇੰਪਰੂਵ ਕਿੱਦਾਂ ਕਰਨਾ ਤੁਸੀਂ? ਡੇਲੀ ਬਾਏ ਮੇਰਾ ਸੈਸ਼ਨ ਹੋਣਗੇ। ਇਸ ਬੈਚ ਦੀ ਖਾਸੀਅਤ ਇਹ ਹੈ ਕਿ ਤੁਹਾਡੀ ਇਵੈਲੂਏਸ਼ਨ ਮੈਂ ਕਰੂੰਗਾ। ਤੁਹਾਨੂੰ ਕੁਐਸਚਨਸ ਇਹੋ ਜਿਹੇ ਮੈਂ ਦਊਂਗਾ ਨਾ ਕਿ ਤੁਹਾਨੂੰ ਜੇ ਕੁਐਸਚਨ ਪੁੱਛੇ ਜਾਣਗੇ, ਉਹਨਾਂ ਚੋਂ ਕੁਛ ਨਾ ਕੁਛ ਕੁਐਸਚਨ ਐਜ਼ it is ਤੁਹਾਡੇ ਪੇਪਰ 'ਚ ਲਿਖਣ ਨੂੰ ਆ ਜਾਣਗੇ। ਇਹਦੀ ਮਿਸਾਲ ਮੇਰੇ ਕੋਲ HPSC ਦਾ ਜਿਹੜਾ ਹਰਿਆਣਾ PGT ਦਾ ਪੇਪਰ ਹੋਇਆ ਸੀ, ਉਹ ਹੈ। ਉਹ ਬੱਚਿਆਂ ਨੂੰ ਤੁਸੀਂ ਪੁੱਛ ਸਕਦੇ ਹੋ, ਮੈਂ ਇੰਟਰਵਿਊ ਵੀ ਕਰਵਾਉਂਗਾ। ਸੋ ਤੁਹਾਡਾ ਮੇਨ ਟਾਰਗੇਟ ਹੋਣਾ ਚਾਹੀਦਾ ਲਿਖਣਾ ਕਿਵੇਂ ਹੈ। ਲਿਖਣ ਦੀ ਪ੍ਰੈਕਟਿਸ ਕਰੋ। ਪੜ੍ਹਦੇ ਤੁਸੀਂ ਰੋਜ਼ ਹੋ, ਉਹਨੂੰ ਲਿਖ ਕੇ ਵੇਖੋ, ਠੀਕ ਹੈ ਜੀ। ਸੋ I hope ਕਿ ਬਹੁਤ ਵਧੀਆ ਸੈਸ਼ਨ ਰਿਹਾ ਹੋਊਗਾ। ਜਿਹੜੇ ਬੱਚੇ ਬੈਚ ਜੁਆਇਨ ਕਰਨਾ ਚਾਹੁੰਦੇ ਆ, ਨੰਬਰ ਦਿੱਤੇ ਹੋਏ ਡਿਸਕ੍ਰਿਪਸ਼ਨ ਦੇ ਵਿੱਚ ਤੇ ਤੁਸੀਂ ਜੁਆਇਨ ਕਰ ਸਕਦੇ ਹੋ। ਜਿਨ੍ਹਾਂ ਨੇ ਨੈਟ ਨੂੰ ਜੁਆਇਨ ਕਰਨਾ, ਨੈਟ ਦਾ 25 ਤਰੀਕ ਤੋਂ ਮੇਰਾ ਬੈਚ ਸ਼ੁਰੂ ਹੋ ਰਿਹਾ, ਤਾਂ ਉਹਦੇ ਲਈ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਬਾਕੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।